ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਮੈਂ ਤੁਹਾਨੂੰ ਤਸਵੀਰਾਂ ਵਿਖਾ ਰਿਹਾ ਸੜਕ ਦੇ ਉੱਤੇ ਤੇ ਮੇਰੇ ਸਾਹਮਣੇ ਬੱਚੀ ਵੀ ਖੜੀ ਹੈ ਇੱਕ, ਸਕੂਲ ਦਾ ਬੈਗ ਪਾਇਆ ਹੋਇਆ। ਇੱਥੇ ਬੱਸ ਸਟੈਂਡ ਦੇ ਉੱਤੇ ਅ, ਨੌਜਵਾਨ ਇੱਕ ਹੋਰ ਬੈਠਾ ਹੋਇਆ ਹੈ। ਅ, ਇੱਥੇ ਗੱਡੀਆਂ ਦੇ ਸਾਹਮਣੇ ਵੀ ਕਿੰਨੀ ਵਾਰੀ ਆ ਗਏ, ਮੈਨੂੰ ਵੀ ਮਾਰਨ ਤੋਂ ਮੈਂ ਬ- ਮਸਾਂ ਹੀ ਬਚਿਆ। ਅੱਜ ਪਟੀਸ਼ਨ ਵੀ ਦਾਇਰ ਕੀਤੀ ਗਈ ਹੈ ਹਿਮਾਚਲ ਹਾਈ ਕੋਰਟ ਦੇ ਵਿੱਚ ਐਡਵੋਕੇਟ ਨਵਕਿਰਨ ਸਿੰਘ ਵੱਲੋਂ ਕਿ ਜਿੰਨਾ ਵੀ ਆ ਦੇਖੋ ਤੁਸੀਂ ਸਾਹਮਣੇ ਜਿਹੜੇ ਗੱਡੀਆਂ ਰੁਕ ਜਾਂਦੀਆਂ ਨੇ, ਆ ਦੇਖੋ ਸਾਹਮਣੇ ਗੱਡੀਆਂ ਰੁਕ ਜਾਂਦੀਆਂ ਨੇ ਤੇ ਜਿਹੜਾ ਟੂ ਵੀਲਰ ਤੇ ਹੁੰਦਾ ਨਾ ਬੰਦਾ, ਜਿਹੜਾ ਗੱਡੀ ਦੇ ਵਿੱਚ ਹੁੰਦਾ ਤਾਂ ਫਿਰ ਵੀ ਸੰਭਲ ਜਾਂਦਾ ਹੈ, ਜਿਹੜਾ ਟੂ ਵੀਲਰ ਦੇ ਉੱਤੇ ਹੁੰਦਾ ਬੰਦਾ, ਆ ਦੇਖੋ ਨੌਜਵਾਨ ਆ ਰਹੇ ਹੈ ਤੇ ਉਹ ਦੇਖੋ ਸਾਹਮਣੇ ਪਰਿਵਾਰ ਆ ਰਿਹਾ, ਉਹ ਪਹਿਲਾਂ ਹੀ ਬੰਦਾ ਡਰ ਜਾਂਦਾ ਹੈ ਕਿ ਕਿਤੇ ਕੁਝ ਕੋਈ ਅਸੁਖਾਵੀ ਘਟਨਾ ਨਾ ਘਟ ਜਾਵੇ। ਆ ਦੇਖੋ, ਆ ਦੇਖੋ, ਆ ਦੇਖੋ। ਇਹਨਾਂ ਦਾ ਆਤੰਕ ਇੰਨਾ ਜ਼ਿਆਦਾ ਹੈ। ਆ ਦੇਖੋ ਤੁਸੀਂ, ਕੋਈ ਕੰਟਰੋਲ ਨਹੀਂ ਇਹਨਾਂ ਦੇ ਉੱਤੇ। ਆ ਦੇਖੋ, ਆ ਦੇਖੋ, ਹੁਣ ਇਹਦੇ ਵਿੱਚ ਜੇ ਕੋਈ ਟੂ ਵੀਲਰ ਹੋਵੇ ਬੰਦਾ, ਉਹਦੀ ਜਾਨ ਜਾਊਗੀ। ਇਹ ਕਦੋਂ ਲੜ ਪੈਂਦੇ ਆ, ਕਦੋਂ ਭਿੜ ਪੈਂਦੇ ਆ। ਅੱਜ ਹਿਮਾਚਲ ਹਾਈ ਕੋਰਟ ਦੇ ਵਿੱਚ ਐਡਵੋਕੇਟ ਨਵਕਿਰਨ ਸਿੰਘ ਨੇ ਪਟੀਸ਼ਨ ਵੀ ਪਾਈ ਆ। ਦੇਖੋ ਤੁਸੀਂ ਕੀ ਹਾਲ ਹੈ। ਸੋ ਇਹ ਆਲਮ ਹੈ, ਸਰਕਾਰ ਟੈਕਸ ਲੈਂਦੀ ਹੈ ਲੇਕਿਨ ਉਹ ਜਿਹੜਾ ਟੈਕਸ ਦਾ ਪੈਸਾ ਉਹ ਜਾ ਕਿੱਥੇ ਰਿਹਾ? ਆ ਦੇਖੋ ਤੁਸੀਂ, ਆ ਦੇਖੋ ਤੁਹਾਡੇ ਸਾਹਮਣੇ ਆ Live ਤਸਵੀਰਾਂ ਰਾਹੀਂ। ਔਰ ਉਧਰੋਂ ਵੀ ਆ ਰਹੀਆਂ, ਇਧਰੋਂ ਵੀ ਆ ਰਹੀਆਂ। ਮੈਂ ਬੜੀ ਮੁਸ਼ਕਲ ਨਾਲ ਤੁਹਾਨੂੰ ਵਿਖਾ ਰਿਹਾ ਇੱਧਰ ਉੱਧਰ ਦੇਖ ਕੇ ਅੱਗੇ ਪਿੱਛੇ। ਆ ਦੇਖੋ ਤੁਸੀਂ, ਟੂ ਵੀਲਰ ਦੇ ਉੱਤੇ ਵੀਰ ਜਾ ਰਿਹਾ ਸੀ। ਅੱਗੇ ਦੇਖੋ ਵੀਰੇ, ਵੀਰੇ ਅੱਗੇ ਦੇਖੋ, ਅੱਗੇ ਦੇਖੋ, ਅੱਗੇ ਹਨਾ।
ਸਵੇਰੇ ਵੀ ਨਾ ਬਾਈ ਦੀ ਨਿਊਜ਼ ਚੱਲ ਰਹੀ ਹੈ।
ਹਾਂ।
ਵੀ ਸਵੇਰੇ ਮੈਂ ਜਿਮ ਹੈ ਮੇਰੀ ਮੁਬਾਰਕਪੁਰ ਚ, ਠੀਕ ਹੈ, ਮੈਂ ਸਵੇਰੇ ਰੋਜ਼ ਐਕਸੀਡੈਂਟ ਦੇਖਦਾ, ਗੱਬੇ ਬੈਠੇ ਹੁੰਦੇ ਨੇ ਜਾਨਵਰ, ਕੋਈ ਸੁਣਵਾਈ ਨਹੀਂ ਸਰਕਾਰ ਦੀ, ਕੋਈ ਸੁਣਵਾਈ ਨਹੀਂ ਹੈਗੀ।
ਹਾਂ, ਹਾਂ।
ਬਹੁਤ ਐਕਸੀਡੈਂਟ ਹੁੰਦੇ ਆ, ਬਹੁਤ ਜ਼ਿਆਦਾ।
ਮੈਂ ਖੁਦ ਮੈਂ ਖੁਦ ਬ- ਬਚਿਆ ਮੈਂ ਐਕਚੁਅਲੀ।
ਵੀਰ ਬਾਈ ਜੀ, ਮੈਂ ਵੀ ਬਹੁਤ ਵਾਰੀ ਵੀਡੀਓ ਪਾ ਲਈ, ਕੋਈ ਇੱਥੇ ਸੁਣਵਾਈ ਨਹੀਂ। ਇਹ ਹੁਣ ਤਾਂ ਰੋਡ ਤੇ ਘੁੰਮ ਰਹੇ ਆ, ਸਵੇਰੇ ਸਵੇਰੇ ਰੋਡ ਤੇ ਗੱਬੇ ਖੜੇ ਹੁੰਦੇ। ਇੱਕ ਦਿਨ ਗੱਡੀ ਟੁੱਟੀ ਹੈਗੀ, ਇੱਕ ਦਿਨ ਬੰਦਾ ਮਰਿਆ ਮੇਰੇ ਸਾਹਮਣੇ, ਮੈਂ ਵੀ ਦੋ ਵਾਰੀ ਗਿਰਿਆ ਇੱਥੇ।
ਅੱਛਾ ਜੀ।
ਕੋਈ ਸੁਣਵਾਈ ਨਹੀਂ ਹੈ ਵੀਰ ਇੱਥੇ।
ਹਾਂ।
ਮੈਂ ਡੇਰਾ ਬਸੀ ਰੋਜ਼ ਸਵੇਰੇ ਚਾਰ ਵਜੇ, ਸਾਢੇ ਚਾਰ ਵਜੇ ਜਿਮ ਖੋਲਦਾ ਆਗੇ, ਮੁਬਾਰਕਪੁਰ ਮੇਰੀ ਜਿਮ ਹੈ। ਮੈਂ ਰੋਜ਼ ਪੰਜ ਛੇ ਦਿਨਾਂ ਬਾਅਦ ਐਕਸੀਡੈਂਟ ਦੇਖਦਾ ਗੱਬੇ।
ਹਾਂ।
ਇਹਨਾਂ ਦਾ ਪਸ਼ੂਆਂ ਦਾ ਹੱਲ ਕਰਿਆ ਜਾਏ ਤੇ ਗਊਸ਼ਾਲਾ ਬਣਾਈ ਹੋਈ ਹੈਗੀ, ਉਹਨਾਂ 'ਚੋਂ ਕਰਿਆ ਜਾਏ।
ਹਾਂ।
ਇਹਨਾਂ ਦਾ ਕੋਈ ਬਹੁਤ ਜ਼ਿਆਦਾ ਨੁਕਸਾਨ ਕਰਦੇ ਆ। ਆਪਣਾ ਤਾਂ ਇਹਨਾਂ ਦਾ ਵਿਚਾਰਿਆਂ ਜਾਨਵਰਾਂ ਦਾ ਨੁਕਸਾਨ ਹੁੰਦਾ, ਦੂਜੇ ਦਾ ਵੀ ਨੁਕਸਾਨ।
ਦੂਜੇ ਦਾ ਨੁਕਸਾਨ ਹੈ।
ਹਾਂਜੀ, ਹਾਂਜੀ।
ਸਰਕਾਰ ਆ ਦੇਖੋ ਤੁਸੀਂ ਹੁਣ ਇਹਨਾਂ ਨੂੰ ਹੁਣ ਮਸਾਂ ਹਾਂਜੀ, ਰੋਡ ਤੇ ਹੈ।
ਰੋਡ ਤੇ ਹੈ।
ਔਰ ਇਹ ਕੋਈ ਪਤਾ ਨਹੀਂ ਇਹਨਾਂ ਨੇ ਕਦੋਂ ਆਪਸ 'ਚ ਲੜ ਪੈਣਾ।
ਕਦੋਂ ਇਹਨਾਂ ਨੇ ਦੂਜੇ ਦੇ ਉੱਤੇ, ਆ ਦੇਖੋ, ਆ ਦੇਖੋ। ਧੰਨਵਾਦ ਵੀਰੇ, ਮਿਲਦਾ ਮੈਂ ਤੁਹਾਨੂੰ। ਆ ਦੇਖੋ ਤੁਸੀਂ। ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜਿਹੜੇ ਕਹਿੰਦੇ ਆ ਵੀ ਇਹਨਾਂ ਦੇ ਨਾਲ ਕੋਈ ਪ੍ਰੋਬਲਮ ਨਹੀਂ ਹੈਗੀ, ਆ ਤੁਹਾਡੇ ਸਾਹਮਣੇ ਆ। ਆ ਸੜਕ ਸਾਰੀ ਜਾਮ ਹੋ ਗਈ, ਦੇਖੋ ਪਿੱਛੇ ਸਾਰਾ ਟ੍ਰੈਫਿਕ ਜਾਮ ਹੋ ਗਿਆ ਔਰ ਦੇਖੋ ਮੈਮ ਆ ਰਹੇ ਆ। ਸੋ ਲੇਡੀਜ਼ ਜਿਹੜੇ ਹੈਗੇ ਆ, ਉਹਨਾਂ ਦਾ ਤਾਂ ਵੈਸੇ ਹੀ ਉਹ ਘਬਰਾ ਜਾਂਦੇ ਛੇਤੀ। ਸਿੰਘ ਸਾਹਿਬ ਨੇ ਦੇਖੋ ਸਕੂਟਰਾਂ ਦੇ ਉੱਤੇ, ਟੂ ਵੀਲਰਸ ਦੇ ਉੱਤੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮੈਂ ਇਹ ਤਾਂ ਹੀ ਦਿਖਾਣ ਆਇਆ ਕਿਉਂਕਿ ਅਸੀਂ ਰਾਜਵੀਰ ਜਵੰਦੇ ਵੀਰ ਦੀ ਰਿਲੇਟਡ ਕਵਰੇਜ ਕਰ ਰਹੇ ਸੀ, ਤਾਂ ਸਾਨੂੰ ਇਹ ਮਹਿਸੂਸ ਹੋਇਆ ਵੀ ਇਹ ਵਾਕਈ ਜੈਨੂਇਨ ਚੀਜ਼ ਹੈ, ਕਿਉਂਕਿ ਮੇਰੇ ਨਾਲ ਵੀ ਦੋ ਤਿੰਨ ਵਾਰ ਇਸ ਤਰੀਕੇ ਦੇ ਇਨਸੀਡੈਂਟ ਹੋ ਗਏ ਕਿ ਬਹੁਤ ਮਾਈਨਰ ਉਹਦੇ ਉੱਤੇ ਮੈਂ ਬਚਿਆ। ਸਾਹਮਣੇ ਦੇਖੋ ਬੱਚੀ ਖੜੀ ਹੈ ਸਕੂਲ ਦੀ ਤੇ ਇਹ ਦੇਖੋ ਟੂ ਵੀਲਰ ਦੇ ਉੱਤੇ ਆ ਰਹੇ ਆ ਤੇ ਕੁਝ ਵੀ ਇਹਨਾਂ ਦੇ ਨਾਲ ਵਾਪਰ ਸਕਦਾ ਹੈ। ਤੇ ਜੇਕਰ ਕੁਝ ਕੁਝ ਹੋ ਜਾਂਦਾ ਹੈ ਕਿਸੇ ਨੂੰ ਤਾਂ ਜ਼ਿੰਮੇਵਾਰ ਕੌਣ ਹੋਊਗਾ? आप अक्सर लगाते हो यहाँ पे रेहड़ी? आज लगाई है, तो बच के रहना, पीछे कुछ भी कर सकते हैं ये। ਸੋ ਇਹ ਆਲਮ ਹੈ ਜੀ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜ਼ਿੰਮੇਵਾਰ ਸੱਜਣਾ ਤੱਕ, ਜਿਹੜੇ ਰਿਸਪੌਂਸਿਬਲ ਪਰਸਨ ਨੇ, ਜਿਹੜੇ ਡਿਸੀਜਨ ਲੈ ਸਕਦੇ ਆ, ਉਹਨਾਂ ਤੱਕ ਇਹ ਗੱਲ ਜ਼ਰੂਰ ਜਾਵੇ। ਸੋ ਮੈਂ ਕਵਰੇਜ ਕਰਨ ਇਸੇ ਕਰਕੇ ਆਇਆ ਸੀ ਤਾਂ ਕਿ ਇਹ ਆਲਮ ਜਿਹੜੇ ਜ਼ਿੰਮੇਵਾਰ ਨੇ ਉਹਨਾਂ ਤੱਕ ਪਹੁੰਚਾਇਆ ਜਾਵੇ, ਕਿਉਂਕਿ ਜਿਹੜੇ ਗੱਡੀਆਂ ਦੇ ਵਿੱਚ ਹੁੰਦੇ ਲੋਕੀ ਉਹ ਤਾਂ ਫਿਰ ਵੀ ਕਿਸੇ ਤਰੀਕੇ ਨਾਲ ਕਿਸੇ ਹੱਦ ਤੱਕ ਸੇਫ ਹੁੰਦੇ ਆ। ਆ ਦੇਖੋ ਸਾਹਮਣੇ ਮੇਰੇ ਪਰਿਵਾਰ ਆ ਰਿਹਾ ਆ, ਪਰਿਵਾਰ ਆ ਰਿਹਾ, ਬੱਚਾ ਵੀ ਇਹਨਾਂ ਦੇ ਨਾਲ ਹੈ ਤੇ ਕੁਝ ਵੀ ਅੱਗੇ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ ਤਾਂ ਜ਼ਿੰਮੇਵਾਰ ਕੌਣ ਹੋਊਗਾ? ਨਿੱਕੇ ਨਿੱਕੇ ਬੱਚੇ ਹੁੰਦੇ ਆ। ਔਰ ਇਹ ਚੰਡੀਗੜ੍ਹ ਦੇ ਵਿੱਚ ਵੀ ਇਹ ਆਲਮ ਅਸੀਂ ਵੇਖਿਆ, ਪੰਜਾਬ ਦੇ ਵਿੱਚ ਵੀ ਵੇਖਿਆ। ਮੈਂ ਤੁਹਾਨੂੰ ਲੋਕੇਸ਼ਨ ਦੱਸਦਾ, ਇਸ ਵਕਤ ਮੈਂ ਡੇਰਾਬੱਸੀ ਦੇ ਵਿੱਚ ਮੌਜੂਦ ਹਾਂ ਤੇ ਇਹ ਆਲਮ ਅਸੀਂ ਰੋਜ਼ਾਨਾ ਤੌਰ ਦੇ ਉੱਤੇ ਵੇਖਦੇ ਹਾਂ। ਮੈਂ ਐਰੋ ਸਿਟੀ ਦੇ ਵਿੱਚ ਵੀ ਵੇਖਿਆ। ਸੋ ਦਰਖੁਆਸਤ ਹੈ ਜਿਹੜੇ ਰਿਸਪੌਂਸਿਬਲ ਪਰਸਨ ਨੇ, ਮੈਂ ਤੁਹਾਨੂੰ ਦੱਸਦਾ ਅੱਜ ਹਿਮਾਚਲ ਹਾਈ ਕੋਰਟ ਦੇ ਵਿੱਚ ਅੱਜ ਹਿਮਾਚਲ ਹਾਈ ਕੋਰਟ ਦੇ ਵਿੱਚ ਐਡਵੋਕੇਟ ਨਵਕਿਰਨ ਸਿੰਘ ਨੇ, ਜਿਹੜੇ ਸੀਨੀਅਰ ਵਕੀਲ ਨੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ, ਉਹਨਾਂ ਵੱਲੋਂ ਹਿਮਾਚਲ ਹਾਈ ਕੋਰਟ ਦੇ ਵਿੱਚ ਵੀ ਪਟੀਸ਼ਨ ਪਾਈ ਗਈ ਹੈ, ਕਿਉਂਕਿ Rajveer Jawanda ਦਾ ਜਿਹੜਾ ਐਕਸੀਡੈਂਟ ਹੋਇਆ ਸੀ ਉਹ ਹਿਮਾਚਲ ਦੇ ਬੱਦੀ ਦੇ ਵਿੱਚ ਹੋਇਆ। ਇਸ ਕਰਕੇ ਉਹਨਾਂ ਨੇ ਹਿਮਾਚਲ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਹੈ ਔਰ ਉਹਨਾਂ ਦਾ ਇਹ ਦਾਅਵਾ ਹੈ ਕਿ ਆਰਟੀਆਈ ਰਾਹੀਂ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਪਿਛਲੇ ਸਾਲ ਹਿਮਾਚਲ ਸਰਕਾਰ ਨੇ ਸੌ ਕਰੋੜ ਰੁਪਇਆ ਗਊ ਸੈਸ ਦੇ ਨਾਮ ਤੋਂ ਇਕੱਠਾ ਕੀਤਾ। ਤੇ ਇਹ ਵੀ ਕਿਹਾ ਜਾਂਦਾ ਕਿ ਲਿਕਰ ਟੈਕਸ ਜਿਹੜਾ ਹੈਗਾ, ਯਾਨੀ ਕਿ ਸ਼ਰਾਬ ਦੇ ਉੱਤੇ ਇੱਕ ਬੋਤਲ ਪਿੱਛੇ ਜਿਹੜਾ ਗਊ ਸੈਸ ਇਕੱਠਾ ਕੀਤਾ ਜਾਂਦਾ, ਤੁਸੀਂ ਗੂਗਲ ਵੀ ਕਰ ਸਕਦੇ ਹੋ, ਸ਼ਰਾਬ ਦੇ ਪਿੱਛੇ ਇੱਕ ਬੋਤਲ ਦੇ ਉੱਤੇ ਜਿਹੜਾ ਗਊ ਸੈਸ ਹੈ ਉਹ ਦਸ ਰੁਪਏ ਇਕੱਠਾ ਕੀਤਾ ਜਾਂਦਾ ਇੱਕ ਬੋਤਲ ਪਿੱਛੇ। ਤਾਂ ਤੁਸੀਂ ਦੇਖੋ ਵੀ ਇੰਨਾ ਜਿਹੜਾ ਪੈਸਾ ਇਹ ਇਹ ਹੁਣ ਜਵਾਬ ਦੇਣਾ ਹੋਵੇਗਾ ਸਰਕਾਰਾਂ ਨੂੰ ਹਾਈ ਕੋਰਟ ਦੇ ਵਿੱਚ, ਕਿਉਂਕਿ ਪਟੀਸ਼ਨ ਦਾਇਰ ਕੀਤੀ ਹੈ ਸੀਨੀਅਰ ਵਕੀਲ ਐਡਵੋਕੇਟ ਨਵਕਿਰਨ ਸਿੰਘ ਨੇ ਕਿ ਇੰਨਾ ਜਿਹੜਾ ਪੈਸਾ ਉਹ ਕਿੱਥੇ ਲੱਗ ਰਿਹਾ, ਇਹ ਜਵਾਬ ਦੇਵੇ। ਸੋ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਜਿਹੜੀਆਂ ਸਰਕਾਰਾਂ ਨੇ, ਜਿਹੜੇ ਜ਼ਿੰਮੇਵਾਰ ਸੱਜਣ ਨੇ ਸਾਡੇ, ਉਹਨਾਂ ਤੱਕ ਇਹ, ਕਿਉਂਕਿ ਕਈ ਵਾਰ ਇਹ ਵੀ ਹੁੰਦਾ ਕਿ ਧਿਆਨ 'ਚ ਨਹੀਂ ਹੁੰਦਾ। ਵੈਸੇ ਤਾਂ ਬਹੁਤ ਸਾਰੀਆਂ ਗੱਲਾਂ ਪਤਾ ਹੁੰਦੀਆਂ ਨੇ, ਲੇਕਿਨ ਫਿਰ ਵੀ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਸ਼ੇਅਰ ਕਰ ਦਾਂਗੇ ਤਾਂ ਹੋ ਸਕਦਾ ਉਹਨਾਂ ਤੱਕ ਇਹ ਗੱਲ ਜ਼ਰੂਰ ਜਾਵੇ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਉਹ ਅਨਨੋਟਿਸ ਨਿਕਲ ਜਾਂਦੀਆਂ ਨੇ। ਸੋ ਸਾਡੀ ਦਿਲੋਂ ਹਮਦਰਦੀ ਵੀ ਹੈ ਰਾਜਵੀਰ ਜਵੰਦੇ ਵੀਰ ਦੇ ਪਰਿਵਾਰ ਨੂੰ, ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਭਾਣਾ ਮੰਨਣ ਦਾ ਬਲ ਬਖਸ਼ਣ, ਕਿਉਂਕਿ ਉਹ ਇੰਨਾ ਕੀਮਤੀ ਇਨਸਾਨ ਅਸੀਂ ਸਿਰਫ ਇਸ ਕਰਕੇ ਗਵਾ ਲਿਆ ਕਿਉਂਕਿ ਅਵਾਰਾ ਜਿਹੜੇ ਪਸ਼ੂ ਨੇ ਉਹ ਕੰਟਰੋਲ ਨਹੀਂ ਕੀਤੇ ਗਏ। ਕਾਸ਼ ਅਸੀਂ ਇਹ ਆਵਾਜ਼ਾਂ ਪਹਿਲਾਂ ਚੁੱਕੀਆਂ ਹੁੰਦੀਆਂ, ਕਾਸ਼ ਸਰਕਾਰਾਂ ਨੇ ਪਹਿਲਾਂ ਕਦਮ ਚੁੱਕੇ ਹੁੰਦੇ, ਉਸ ਦਿਨ ਉਹ ਚੀਜ਼ ਨਾ ਵਾਪਰਦੀ। ਤੇ ਅੱਜ ਇੰਨਾ ਕੀਮਤੀ ਇਨਸਾਨ, ਇੰਨੀ ਮਿਹਨਤ ਕੀਤੀ, ਇੰਨਾ ਸਬਰ ਸੰਤੋਖ ਵਾਲਾ, ਇੰਨਾ ਜਿਹਦਾ ਬਿਹੇਵੀਅਰ, ਜਿਹੜੇ ਲੋਕੀ, ਮੈਂ ਕੱਲ੍ਹ ਉਹਨਾਂ ਦੇ ਪਿੰਡ ਗਿਆ ਹੋਇਆ ਸੀ, ਬਜ਼ੁਰਗ ਵੀ ਰੋ ਰਹੇ ਸੀ, ਨਿੱਕੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਅਫਸੋਸ ਕਰ ਰਹੇ ਸੀ ਕਿ ਇੰਨਾ ਪਿਆਰਾ ਇਨਸਾਨ ਕਿ ਜਿਹੜਾ ਨਿੱਕੇ ਬੱਚੇ ਚਾਹੇ ਕਹਿੰਦੇ ਅਸੀਂ ਉਹਨੂੰ ਬੁਲਾਈਏ ਨਾ ਬੁਲਾਈਏ, ਜੇ ਉਹ ਗੱਡੀ ਵਿੱਚ ਵੀ ਜਾ ਰਿਹਾ ਨਾ ਤਾਂ ਗੱਡੀ ਆਪ ਰੋਕ ਲੈਂਦਾ ਸੀ। ਤੇ ਇੰਨਾ ਪਿਆਰਾ ਇਨਸਾਨ ਅਸੀਂ ਸਿਰਫ ਇਸ ਕਰਕੇ ਗਵਾ ਲਿਆ, ਇੰਨੇ ਸਸਤੇ ਦੇ ਵਿੱਚ ਗਵਾ ਲਿਆ ਕਿ ਇੱਕ ਦੋ ਅਵਾਰਾ ਪਸ਼ੂ, ਦੋ ਸਾਂਢ ਲੜ ਰਹੇ ਹੁੰਦੇ ਆ, ਉਹ ਅਚਾਨਕ ਗੱਡੀ ਦੇ ਮੂਹਰੇ ਆ ਜਾਂਦੇ ਆ, ਉਹਦੇ ਮੋਟਰਸਾਈਕਲ ਦੇ ਮੂਹਰੇ ਆ ਜਾਂਦੇ ਆ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।